ਆ ਜੋ ਪੁਲਿਸ ਦੀ ਗੱਡੀ ਅਨਾਉਂਸ ਕਰ ਰਹੀ ਆ, ਤੁਸੀਂ ਅਨਾਉਂਸਮੈਂਟ ਸੁਣ ਰਹੇ ਹੋ ਕਿ ਅਨਾਉਂਸਮੈਂਟ ਦੇ ਵਿੱਚ ਕੀ ਕਿਹਾ ਜਾ ਰਿਹਾ ਹੈ। ਇਸ ਦੇ ਬਾਰੇ ਚਾਨਣਾ ਪਾ ਦਈਏ ਕਿ ਇਹੋ ਜਿਹੀ ਅਨਾਉਂਸਮੈਂਟ ਕਦੇ-ਕਦੇ ਸੁਣਨ ਨੂੰ ਮਿਲਦੀ ਆ, ਤਾਂ ਹੁਣ ਜੇ ਡੀਸੀ ਸਾਹਿਬ ਨੇ ਇੱਕ ਅਨਾਉਂਸਮੈਂਟ ਕਰਵਾਈ ਆ ਤਾਂ ਫਿਰ ਬਹੁਤ ਵਧੀਆ ਗੱਲ ਆ। ਦੱਸ ਦਈਏ ਕਿ ਕਿਤੇ ਸਾਡੇ ਦੇਸ਼ ਨੂੰ ਖਤਰਾ ਇਹਨਾਂ ਗੱਲਾਂ ਤੋਂ ਕਿ ਜਦੋਂ ਆਰਮੀ ਅਫਸਰਾਂ ਦੀਆਂ ਤੇ ਆਰਮੀ ਦੇ ਜਵਾਨਾਂ ਦੀਆਂ ਯੂਨੀਫਾਰਮਾਂ ਮੁੱਲ ਮਿਲਦੀਆਂ ਹੋਣ, ਜਦੋਂ ਮੁੱਲ ਮਿਲਦੀਆਂ ਤਾਂ ਹਰ ਕੋਈ ਪਾ ਕੇ ਕਿਤੇ ਵੀ ਜਾ ਸਕਦਾ, ਰਿਸ਼ਤੇਦਾਰੀ ਵਿੱਚ, ਕਿਸੇ ਵੀ ਮੇਲੇ ਦੇ ਵਿੱਚ ਜਾਂ ਕਿਸੇ ਵੀ ਬਾਜ਼ਾਰ ਦੇ ਵਿੱਚ। ਅਕਸਰ ਹੀ ਤੁਸੀਂ ਵੇਖਿਆ ਹੋਵੇਗਾ ਕਿ ਜੋ ਬੰਦਾ ਸਿਵਲੀਅਨ ਹੈ, ਜੋ ਨੌਕਰੀ ਨਹੀਂ ਕਰ ਰਿਹਾ, ਲੇਕਿਨ ਉਹ ਫਿਰ ਵੀ ਆਰਮੀ ਦੀ ਯੂਨੀਫਾਰਮ ਪਾ ਕੇ ਘੁੰਮਦਾ ਔਰ ਉਸ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਆ। ਅਗਲਾ ਬਸ ਇਹੀ ਕਹਿ ਦਿੰਦਾ ਹੈ ਕਿ ਅਸੀਂ ਪਠਾਨਕੋਟ ਤੋਂ ਖਰੀਦੀ ਆ, ਤਾਂ ਸਾਡੇ ਪਠਾਨਕੋਟ ਦੇ ਵਿੱਚ ਅਕਸਰ ਹੀ ਇਹ ਯੂਨੀਫਾਰਮਾਂ ਮੁੱਲ ਮਿਲ ਜਾਂਦੀਆਂ ਨੇ। ਬਹੁਤ ਸਾਰੀਆਂ ਯੂਨੀਫਾਰਮਾਂ ਤੁਸੀਂ ਮਿਲਦੀਆਂ ਵੇਖੀਆਂ ਹੋਣਗੀਆਂ। ਹੁਣ ਦੱਸ ਦਈਏ ਕਿ ਜਦੋਂ ਪਿਛਲੀ ਵਾਰ, ਜਦੋਂ ਪਿਛਲੇ ਸਾਲਾਂ ਦੇ ਵਿੱਚ ਅੱਤਵਾਦੀ ਅਟੈਕ ਹੋਏ, ਅੱਤਵਾਦੀ ਹਮਲੇ ਹੋਏ, ਜਦੋਂ ਏਅਰ ਬੇਸ ਤੇ ਅਟੈਕ ਹੋਇਆ, ਤਾਂ ਉਦੋਂ ਵੀ ਇਹ ਗੱਲ ਚਰਚਾ ਵਿੱਚ ਰਹੀ ਕਿ ਇਹ ਜੋ ਯੂਨੀਫਾਰਮਾਂ ਆਰਮੀ ਦੀਆਂ ਵਿਕਦੀਆਂ ਨੇ ਤਾਂ ਇਸ ਨੂੰ ਬੰਦ ਕੀਤਾ ਜਾਵੇ, ਕਿਉਂਕਿ ਇਹ ਧੜੱਲੇ ਨਾਲ ਵਿਕ ਰਹੀਆਂ, ਸ਼ਰੇਆਮ ਦੁਕਾਨਦਾਰੀ ਦੇ ਬਾਹਰ ਲਗਾ ਕੇ ਵੇਚੀਆਂ ਜਾ ਰਹੀਆਂ। ਔਰ ਦੱਸ ਦਈਏ ਕਿ ਹੁਣ ਪਠਾਨਕੋਟ ਦੇ ਵਿੱਚ ਫੇਰ ਅਨਾਉਂਸਮੈਂਟ ਹੋ ਰਹੀ ਹੈ ਕਿ ਇਹ ਯੂਨੀਫਾਰਮਾਂ ਜਿਹੜੀਆਂ ਇਸ ਨੂੰ ਬਾਹਰ ਡਿਸਪਲੇ ਨਾ ਕੀਤਾ ਜਾਵੇ, ਇਸ ਨੂੰ ਵੇਚਿਆ ਨਾ ਜਾਵੇ, ਕੋਈ ਵੀ ਸਿਵਲੀਅਨ ਇਹ ਯੂਨੀਫਾਰਮ ਨਾ ਖਰੀਦੇ। ਖਰੀਦੇ ਕਦੋਂ ਨਾ। ਦੂਸਰੀ ਯੂਨੀ ਵਿੱਚ ਤੁਸੀਂ ਅਨਾਉਂਸਮੈਂਟ ਵਿੱਚ ਇੱਕ ਲਫ਼ਜ਼ ਹੋਰ ਸੁਣਨਾ ਕਿ ਜਿਸ ਦੇ ਵਿੱਚ ਕਿਹਾ ਜਾ ਰਿਹਾ ਕਿ ਤੁਸੀਂ ਡਿਸਪਲੇ ਨਹੀਂ ਕਰਨੀ, ਤੁਸੀਂ ਵੇਚਣੀ ਨਹੀਂ ਹੈ, ਲੇਕਿਨ ਆਪਣੇ ਅੰਦਰ ਰੱਖਣੀ ਹੈ, ਬਾਹਰ ਡਿਸਪਲੇ ਨਹੀਂ ਕਰਨੀ, ਅੰਦਰ। ਹਰ ਬੰਦਾ ਕਿਉਂ ਯੂਨੀਫਾਰਮ ਅੰਦਰ ਰੱਖ ਸਕਦਾ ਹੈ, ਜਦੋਂ ਕਿ ਦੌਰ ਜਿਹੜਾ ਇਸ ਤਰ੍ਹਾਂ ਦਾ ਚੱਲ ਰਿਹਾ ਕਿ ਅੱਤਵਾਦੀ ਹਮਲੇ ਪਿਛਲੀ ਦਫਾ ਵੀ ਜਦੋਂ ਹੋਏ ਸੀ ਦੀਨਾਨਗਰ ਦੇ ਅਟੈਕ ਦੇ ਵਿੱਚ ਵੀ ਇਹ ਬਹੁਤ ਵੱਡਾ ਚਰਚਾ ਦਾ ਵਿਸ਼ਾ ਰਿਹਾ ਕਿ ਯੂਨੀਫਾਰਮਾਂ ਅਕਸਰ ਹੀ ਦੁਕਾਨਾਂ ਉੱਤੋਂ ਮਿਲ ਜਾਂਦੀਆਂ, ਜੋ ਆਰਮੀ ਦੇ ਜਵਾਨਾਂ ਦੀਆਂ ਤਾਂ ਜਾਂ ਆਰਮੀ ਦੇ ਅਫਸਰਾਂ ਦੀਆਂ। ਤੇ ਦੱਸ ਦਈਏ ਕਿ ਹੁਣ ਪਠਾਨਕੋਟ ਦੇ ਵਿੱਚ ਇਹ ਮਾਮਲਾ ਫਿਰ ਗਰਮਾ ਗਿਆ, ਕਿਉਂਕਿ ਹੁਣ ਫਿਰ ਪਿਛਲੇ ਦਿਨੀ ਅੱਤਵਾਦੀ ਅਟੈਕ ਹੋਇਆ ਜੋ ਜੰਮੂ ਕਸ਼ਮੀਰ ਦੇ ਪੁਲਵਾਮਾ ਦੇ ਵਿੱਚ, ਔਰ ਛੱਬੀ ਸਤਾਈ ਜੀ ਜਿਹੜੇ ਆ ਉਹ ਮਾਰ ਦਿੱਤੇ ਗਏ। ਤਾਂ ਹੁਣ ਉਹਨਾਂ ਨੂੰ ਵੇਖਦੇ ਹੋਏ ਡੀਸੀ ਸਾਹਿਬ ਵੱਲੋਂ ਇਹ ਹੁਕਮ ਜਾਰੀ ਕੀਤੇ ਗਏ ਆ ਕਿ ਯੂਨੀਫਾਰਮਾਂ ਪਹਿਲੇ ਨੰਬਰ ਤੇ ਤੁਸੀਂ ਬਾਹਰ ਡਿਸਪਲੇ ਨਹੀਂ ਕਰ ਸਕਦੇ, ਤਾਂ ਦੂਸਰੀ ਗੱਲ ਹੈ ਕਿ ਤੁਸੀਂ ਵੇਚ ਨਹੀਂ ਸਕਦੇ। ਹੁਣ ਇਸ ਅਨਾਉਂਸਮੈਂਟ ਦੇ ਵਿੱਚ ਤੁਸੀਂ ਕਲੀਅਰ ਸੁਣਨਾ ਹੈ ਕਿ ਤੁਸੀਂ ਵੇਚ ਸਕਦੇ ਹੋ ਜਾਂ ਨਹੀਂ, ਤਾਂ ਤੁਸੀਂ ਡਿਸਪਲੇ ਕਰ ਸਕਦੇ ਹੋ ਜਾਂ ਨਹੀਂ। ਪੂਰੀ ਤੁਸੀਂ ਇਹ ਵੀਡੀਓ ਸੁਣਨੀ ਹੈ, ਤਾਂ ਫਿਰ ਤੁਸੀਂ ਕਮੈਂਟ ਜ਼ਰੂਰ ਕਰਨਾ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੈ। ਤਾਂ ਕੋਸ਼ਿਸ਼ ਕਰੋ ਕਿ ਕਮੈਂਟਾਂ ਵਿੱਚ ਇਹ ਲਿਖਿਆ ਜਾਵੇ ਕਿ ਇਹ ਯੂਨੀਫਾਰਮਾਂ ਬਿਲਕੁਲ ਬਾਹਰ ਮਿਲਣੀਆਂ ਬੰਦ ਹੋਣੀਆਂ ਚਾਹੀਦੀਆਂ। ਦੇ ਵਿੱਚ ਆਰਮੀ ਨੇ ਬਹੁਤ ਵਧੀਆ ਆਪਣੇ ਰੋਲ ਨਿਭਾਏ ਆ ਔਰ ਇੱਕ ਬਹੁਤ ਮਿਹਨਤ ਕਰਕੇ ਇਹ ਨਿਸ਼ਾਨ ਚਿੰਨ੍ਹ ਲਏ ਜਾਂਦੇ ਆ, ਇਹ ਯੂਨੀਫਾਰਮਾਂ ਪਾਈਆਂ ਜਾਂਦੀਆਂ ਔਰ ਸੰਘਰਸ਼ ਕੀਤਾ ਜਾਂਦਾ। ਤਾਂ ਹੁਣ ਇਹ ਯੂਨੀਫਾਰਮਾਂ ਆਮ ਧੜੱਲੇ ਨਾਲ ਵਿਕਦੀਆਂ। ਜ਼ਰੂਰੀ ਨਹੀਂ ਹੈ ਕਿ ਸਾਡੇ ਪਠਾਨਕੋਟ ਦੇ ਵਿੱਚ, ਪੰਜਾਬ ਦੇ ਹੋਰ ਸ਼ਹਿਰਾਂ ਵਿੱਚ ਵੀ ਵਿਕਦੀਆਂ ਹੋਣਗੀਆਂ। ਹੋਰ ਸ਼ਹਿਰਾਂ ਦੇ ਵਿੱਚ ਵੀ ਜਿੱਥੇ ਜਿੱਥੇ ਆਰਮੀ ਦੇ ਵੱਡੇ ਸੈਂਟਰ ਨੇ, ਉੱਥੇ ਜ਼ਰੂਰ ਵਿਕਦੀਆਂ ਹੋਣਗੀਆਂ।
ਜਿਹੜੀ ਉਹ ਲਗਾਈ ਗਈ ਹੈ ਮਾਨਯੋਗ ਡੀਸੀ ਸਾਹਿਬ ਵੱਲੋਂ, ਕੋਈ ਵੀ ਸਮਾਨ ਆਰਮੀ ਦਾ ਬੈਗ, ਵਰਦੀ, ਬੂਟ, ਕੋਈ ਵੀ ਸਮਾਨ ਜਿਹੜਾ ਆਮ ਪਬਲਿਕ ਨੂੰ ਨਹੀਂ ਵੀ ਵੇਚਿਆ ਜਾਏਗਾ। ਜਿਹੜਾ ਵੀ ਇਹ ਵੇਚਦਾ ਪਾਇਆ ਗਿਆ ਜਾਂ ਬਾਹਰ ਟੰਗੇਗਾ, ਇਹਨੂੰ ਦਿਖਾਵੇ ਵਾਸਤੇ ਸੇਲ ਬਾਹਰ ਟੰਗੇਗਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਆਪਣਾ ਜਿਹੜਾ ਸਮਾਨ ਹੈ, ਇਹ ਯੂਨੀਫਾਰਮ ਆਰਮੀ ਦੀ ਜਾਂ ਬੂਟ, ਕੋਈ ਜੈਕਟ ਵਗੈਰਾ, ਕੋਈ ਵੀ ਚੀਜ਼ ਹੈ, ਇਹਨੂੰ ਲਾਹ ਕੇ ਆਪਣਾ ਅੰਦਰ ਕਰੋ। ਬਾਹਰ ਕੋਈ ਵੀ ਸਮਾਨ ਜਿਹੜਾ ਆਰਮੀ ਨਾਲ ਰਿਲੇਟਡ ਬਾਹਰ ਸ਼ੋਅ ਤੇ ਨਹੀਂ ਰੱਖਿਆ ਜਾਏਗਾ। ਜਿਹੜੀ ਉਹ ਲਗਾਈ ਗਈ ਹੈ ਮਾਨਯੋਗ ਡੀਸੀ ਸਾਹਿਬ ਵੱਲੋਂ, ਕੋਈ ਵੀ ਸਮਾਨ ਆਰਮੀ ਦਾ ਬੈਗ, ਵਰਦੀ, ਬੂਟ, ਕੋਈ ਵੀ ਸਮਾਨ ਜਿਹੜਾ ਆਮ ਪਬਲਿਕ ਨੂੰ ਨਹੀਂ ਵੀ ਵੇਚਿਆ ਜਾਏਗਾ। ਜਿਹੜਾ ਵੀ ਇਹ ਵੇਚਦਾ ਪਾਇਆ ਗਿਆ ਜਾਂ ਬਾਹਰ ਟੰਗੇਗਾ, ਇਹਨੂੰ ਦਿਖਾਵੇ ਵਾਸਤੇ ਸੇਲ ਬਾਹਰ ਟੰਗੇਗਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਆਪਣਾ ਜਿਹੜਾ ਸਮਾਨ ਹੈ, ਇਹ ਯੂਨੀਫਾਰਮ ਆਰਮੀ ਦੀ ਜਾਂ ਬੂਟ, ਕੋਈ ਜੈਕਟ ਵਗੈਰਾ, ਕੋਈ ਵੀ ਚੀਜ਼ ਹੈ, ਇਹਨੂੰ ਲਾਹ ਕੇ ਆਪਣਾ ਅੰਦਰ ਕਰੋ। ਬਾਹਰ ਕੋਈ ਵੀ ਸਮਾਨ ਜਿਹੜਾ ਆਰਮੀ ਨਾਲ ਰਿਲੇਟਡ ਬਾਹਰ ਸ਼ੋਅ ਤੇ ਨਹੀਂ ਰੱਖਿਆ ਜਾਏਗਾ।